ਡਰਾ ਧਮਕਾ ਕੇ ਇੱਕ ਮਹੀਨੇ ਤੱਕ ਨਾਬਾਲਿਗ ਬੇਟੀ ਨੂੰ ਹਵਸ ਦਾ ਸ਼ਿਕਾਰ ਬਣਾਉਂਦਾ ਰਿਹਾ ਨਸ਼ੇੜੀ ਪਿਤਾ। ਜੀ ਹਾਂ, ਜਿਸ ਤੋਂ ਬਾਅਦ ਉਸ ਨੂੰ ਥਾਣਾ ਸਿਟੀ ਮੁਕਤਸਰ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਦੱਸਣਾ ਬਣਦਾ ਹੈ ਕਿ ਥਾਣਾ ਸਿਟੀ ਮੁਕਤਸਰ ਪੁਲਿਸ ਨੇ ਡਰਾ ਧਮਕਾ ਕੇ ਨਾਬਾਲਿਗ ਲੜਕੀ ਦੇ ਨਾਲ ਇੱਕ ਮਹੀਨੇ ਤੱਕ ਦੁਸ਼ਕਰਮ ਕਰਨ ਦੇ ਮਾਮਲੇ ਵਿੱਚ ਆਰੋਪੀ ਪਿਤਾ ਨੂੰ ਗ੍ਰਿਫਤਾਰ ਕਰ ਲਿਆ।
ਸਰ, ਇੱਕ ਨਾਬਾਲਗ ਬੱਚੀ ਦੇ ਨਾਲ ਰੇਪ ਦਾ ਮਾਮਲਾ ਸਾਹਮਣੇ ਆਇਆ, ਪੋਕਸੋ ਐਕਟ ਦਾ, ਕੀ ਹੈ ਮਾਮਲਾ, ਕੀ ਹੈ ਜੀ?
ਇਸ ਦੇ ਸਬੰਧ ਦੇ ਵਿੱਚ ਮੁਕੱਦਮਾ ਨੰਬਰ ਇੱਕ ਸੌ ਪੈਂਤੀ ਅਧੀਨ ਧਾਰਾ ਪੈਂਹਠ, ਅਠਾਹਠ ਬੀਐਨਐਸ ਤੇ ਛੇ ਪੋਕਸੋ ਐਕਟ ਥਾਣਾ ਪੀਐਸ ਸਿਟੀ ਮੁਕਤਸਰ ਵਿਖੇ ਦਰਜ ਕੀਤਾ ਗਿਆ ਹੈ, ਜਿੱਥੇ ਮੁਕੱਦਮਾ ਦੇ ਜਿਹੜੇ ਮੁੱਖ ਦੋਸ਼ੀ, ਇੱਕ ਹੀ ਦੋਸ਼ੀ ਮੁਕੱਦਮੇ ਦੇ ਵਿੱਚ ਸੀਗਾ, ਉਹਨੂੰ ਮੁਕੱਦਮੇ ਦੇ ਵਿੱਚ ਅਰੈਸਟ ਕਰ ਲਿਆ ਗਿਆ ਹੈ। ਅਰੈਸਟ ਕਰਨ ਉਪਰੰਤ, ਉਹਦੀ ਪੁੱਛਗਿੱਛ ਉਪਰੰਤ ਜੋ ਸਾਡੇ ਕੋਲ ਲੀਗਲ ਫਾਰਮੈਲਿਟੀ ਸੀਗੀਆਂ, ਉਹ ਕੰਪਲੀਟ ਕਰਦੇ ਹੋਏ ਉਹਨੂੰ ਜਿਹੜੇ ਜੁਡੀਸ਼ੀਅਲ ਕਸਟਡੀ ਦੇ ਵਿੱਚ ਭੇਜ ਦਿੱਤਾ ਗਿਆ ਹੈ। ਹੁਣ ਮੁਕੱਦਮੇ ਦੀ ਤਫਤੀਸ਼ ਜਾਰੀ ਹੈ ਤੇ ਤਫਤੀਸ਼ ਮੁਕੰਮਲ ਹੋਣ ਤੇ ਤੇ ਜਲਦ ਤੋਂ ਜਲਦ ਇਹਦਾ ਚਲਾਨ ਜਿਹੜੇ ਮਾਨਯੋਗ ਪੇਸ਼ ਅਦਾਲਤ ਕੀਤਾ ਜਾਊਗਾ।
ਅਹ ਸਰ, ਮਾਮਲਾ ਸਾਹਮਣੇ ਕਿਵੇਂ ਆਇਆ? ਕਿਸ ਤਰ੍ਹਾਂ ਕੰਪਲੇਂਟ ਕਿਸ ਵੱਲੋਂ ਹੋਈ ਸੀ? ਕੀ ਪੂਰਾ ਪ੍ਰੋਪਰ ਕੀ ਹੋਇਆ ਸੀ?
ਇਹ ਕੰਪਲੇਂਟ ਸਾਡੇ ਕੋਲੇ ਦਰਜ ਹੋਈ ਸੀਗੀ ਜੀ, ਥਰੂ ਚਾਈਲਡ ਵੈਲਫੇਅਰ ਆਫੀਸਰ ਸਾਡੇ ਕੰਟੈਕਟ ਹੋਇਆ ਸੀ ਤੇ ਉਸ ਕੰਪਲੇਂਟ ਤੇ ਜਿਹੜੇ ਕਾਰਵਾਈ ਕੀਤੀ ਗਈ ਤੇ ਬਣਦੀਆਂ ਧਾਰਾ ਤਹਿਤ ਮੁਕੱਦਮਾ ਦਰਜ ਕੀਤਾ।
ਕੀ ਅਹ ਆਰੋਪੀ।